ਨਿਰਮਲਜੀਤ ਠੱਗ, ਨਿਰਮਲਜੀਤ ਠੱਗ ਆ ਇਮੀਗ੍ਰੇਸ਼ਨ ਵਾਲਾ। ਕਰੀਬ ਡੇਢ ਸਾਲ ਪਹਿਲਾਂ MY VISA RIGHT Moga ਵਾਲਿਆਂ ਵੱਲੋਂ ਕਰੀਬ ਇੱਕ ਦਰਜਨ ਪਰਿਵਾਰਾਂ ਦੇ ਨਾਲ ਠੱਗੀ ਕੀਤੀ ਗਈ ਸੀ, ਜਿਸ ਵਿੱਚ ਇੱਕ ਮਹਿਲਾ ਨੂੰ ਪਹਿਲਾਂ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਤੇ ਹੁਣ ਦੂਜਾ ਦੋਸ਼ੀ ਪੁਲਿਸ ਨੇ ਕਾਬੂ ਕੀਤਾ। ਕਿੰਨੇ ਨੰਬਰ ਮਾਮਲਾ ਸੀ ਤੇ ਕਿੱਥੋਂ ਕਾਬੂ ਕੀਤਾ?
ਸੁਖਜੀਤ ਕੌਰ ਨੂੰ ਏਅਰਪੋਰਟ ਆਪਣਾ ਕਲਕੱਤਾ ਤੋਂ ਕੀਤਾ ਗਿਆ ਕਾਬੂ। ਉਸ ਤੋਂ ਬਾਅਦ ਇਹਨੂੰ ਛੱਬੀ ਤਰੀਕ ਨੂੰ ਕਲਕੱਤਾ ਤੋਂ ਕਾਬੂ ਕਰਕੇ ਮੋਗਾ ਲਿਆਂਦਾ ਫਿਰ ਰਿਮਾਂਡ ਤੇ।
ਤੁਹਾਨੂੰ ਜਦੋਂ ਤੁਸੀਂ ਭੱਜਣ ਲੱਗੇ ਸੀਗੇ ਪਹਿਲੀ ਵਾਰ, ਤੁਹਾਨੂੰ ਤੁਸੀਂ ਕਹਿੰਦੇ ਏਅਰਪੋਰਟ ਤੇ ਗਏ ਸੀ, ਕੌਣ ਕੌਣ ਗਿਆ ਸੀ? ਤੁਹਾਨੂੰ ਛੱਡਣ ਕੌਣ ਗਿਆ ਸੀ?
ਨਿਰਮਲਜੀਤ ਤੇ ਗੁਰਵਿੰਦਰ ਤੇ ਸੁਖਚੈਨ।
ਕੀ ਨਾਮ ਸੀ ਤੁਹਾਡੀ ਵੀਜ਼ਾ ਕੰਪਨੀ ਦਾ?
MY VISA RIGHT.
ਅਹ ਤੁਸੀਂ ਉੱਥੇ ਕੀ ਐਮਡੀ ਸੀ, ਡਾਇਰੈਕਟਰ ਸੀ, ਕੀ ਸੀਗੇ?
ਨਹੀਂ, ਐਮਡੀ ਨਿਰਮਲਜੀਤ ਸਿੰਘ ਗਿੱਲ, ਮੈਂ ਉੱਥੇ ਮੁਲਾਜ਼ਮ ਸੀਗਾ।
ਨਿਰਮਲਜੀਤ ਠੱਗ, ਇਹਨੇ ਬਾਈ ਠੱਗੀ ਮਾਰੀ ਆ ਪੰਜਾਹ ਲੱਖ, ਪੰਜਾਹ ਸੱਠ ਲੱਖ ਦੀ ਠੱਗੀ ਮਾਰ ਗਿਆ, ਕਹਿੰਦਾ ਮੇਰਾ ਐਮਐਲਏ ਰਿਸ਼ਤੇਦਾਰ।
ਵਾਈਫ ਦੇ ਨਾਂ ਤੇ ਬਿਲਡਿੰਗ ਆ ਮਨਪ੍ਰੀਤ ਕੌਰ ਦੇ, ਤੇ ਉਹਨਾਂ ਨੇ ਆਪ ਉਹ ਸਾਰਾ ਆਪ ਫਾਰਮ ਬਣਾਉਂਦੇ ਸੀਗੇ।
ਹੂੰ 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 ਕਹਿੰਦੇ ਸਾਰੇ ਪੈਸੇ ਆ, ਕਹਿੰਦੇ ਤੁਸੀਂ ਦੋਨੇ, ਤੂੰ ਤੇ ਅੰਮ੍ਰਿਤਪਾਲ ਹੈਰੀ ਤੇ ਤੁਹਾਡੀ ਮਹਿਲਾ ਮਿੱਤਰ ਲੈ ਗਏ।
ਨਹੀਂ ਨਹੀਂ, ਇਹ ਬਿਲਕੁਲ ਝੂਠ ਹੈ।
ਹੂੰ
ਸੁਖਚੈਨ ਸਿੰਘ ਦੁੰਨੇ ਕਾ, ਨਿਰਮਲ, ਉਹਦੀ ਵਾਈਫ ਮਨਪ੍ਰੀਤ ਤੇ ਉਹਦੀ ਬੇਟੀ ਜਸ਼ਨ, ਉਹ ਸੌਫਟਵੇਅਰ ਜਾਲੀ ਬਣਾਉਂਦੀ ਸੀਗੀ, ਸਿਟੀ ਯੂਨੀਵਰਸਿਟੀ 'ਚ ਪੜ੍ਹਦੀ ਸੀਗੀ।
ਹੂੰ ਹੂੰ ਹੂੰ
ਇਹਨਾਂ ਸਾਰਿਆਂ ਦੀ ਮਿਲੀ ਭੁਗਤ ਸੀਗੀ। ਕਿਰਨਪ੍ਰੀਤ ਕੌਰ ਵੀ ਸੀ ਵਿੱਚ ਤਲਵੰਡੀ ਭਾਈ ਤੋਂ।
ਕਰੀਬ ਡੇਢ ਸਾਲ ਪਹਿਲਾਂ MY VISA RIGHT Moga ਵਾਲਿਆਂ ਵੱਲੋਂ ਕਰੀਬ ਇੱਕ ਦਰਜਨ ਪਰਿਵਾਰਾਂ ਦੇ ਨਾਲ ਠੱਗੀ ਕੀਤੀ ਗਈ ਸੀ, ਜਿਸ ਵਿੱਚ ਇੱਕ ਮਹਿਲਾ ਨੂੰ ਪਹਿਲਾਂ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਤੇ ਹੁਣ ਦੂਜਾ ਦੋਸ਼ੀ ਪੁਲਿਸ ਨੇ ਕਾਬੂ ਕੀਤਾ। ਬਾਈ ਜੀ, ਕਿੰਨੇ ਨੰਬਰ ਮਾਮਲਾ ਸੀ ਤੇ ਕਿੱਥੋਂ ਕਾਬੂ ਕੀਤਾ ਇਸ ਨੂੰ?
ਇਹ ਮੁਕੱਦਮਾ ਨੰਬਰ ਇੱਕ ਸੌ ਸੱਤ ਸੱਤ ਬਟਾ ਦੋ ਹਜ਼ਾਰ ਚੌਵੀ, ਚਾਰ ਸੌ ਵੀਹ, ਇੱਕ ਸੌ ਵੀਹ ਵੀਹ ਦੇ ਵਿੱਚ ਇਹਨੂੰ ਬੰਦ ਅਹ ਆਪਣਾ ਨਿਰਮਲਜੀਤ ਸਿੰਘ ਤੇ ਇੱਕ ਇਹ ਆਪਣੇ ਕੀ ਨਾਂ ਇਹਨਾਂ ਦੇ ਅਹ ਅੰਮ- ਅੰਮ੍ਰਿਤਪਾਲ ਸਿੰਘ ਤੇ ਸੁਖਜੀਤ ਕੌਰ, ਮੁਕੱਦਮਾ ਦਰਜ ਹੋਇਆ ਇਹਨਾਂ ਤੇ। ਸੁਖਜੀਤ ਕੌਰ ਨੂੰ ਏਅਰਪੋਰਟ ਆਪਣਾ ਕਲਕੱਤਾ ਤੋਂ ਕੀਤਾ ਗਿਆ ਕਾਬੂ। ਉਸ ਤੋਂ ਬਾਅਦ ਇਹਨੂੰ ਛੱਬੀ ਤਰੀਕ ਨੂੰ ਕਲਕੱਤਾ ਤੋਂ ਕਾਬੂ ਕਰਕੇ ਮੋਗਾ ਲਿਆਂਦਾ ਫਿਰ ਰਿਮਾਂਡ ਤੇ ਹੀ। ਦੋ ਦਿਨ ਦਾ ਹੁਣ ਰਿਮਾਂਡ ਖਤਮ ਹੋ ਗਿਆ, ਅਗਲੀ ਰਿਮਾਂਡ ਲੈ ਆਏ।
ਇਹ ਪੁਲਿਸ ਅਧਿਕਾਰੀ ਨੇ ਜਿਹੜੇ ਕਹਿੰਦੇ ਆ ਕਿ ਠੱਗੀ ਮਾਰ ਕੇ ਫਰਾਰ ਹੋਣ ਲੱਗੇ ਸੀ, ਪਹਿਲਾਂ ਮਹਿਲਾ ਨੂੰ ਫੜਿਆ ਤੇ ਹੁਣ ਇਹਨੂੰ ਫੜਿਆ। ਬਾਈ, ਕੀ ਨਾਮ ਹੈ ਤੁਹਾਡਾ?
ਹੈਰੀ ਹੈ।
ਕੀ ਨਾਮ ਸੀ ਤੁਹਾਡੀ ਵੀਜ਼ਾ ਕੰਪਨੀ ਦਾ?
MY VISA RIGHT.
ਅਹ ਤੁਸੀਂ ਉੱਥੇ ਕੀ ਐਮਡੀ ਸੀ, ਡਾਇਰੈਕਟਰ ਸੀ, ਕੀ ਸੀਗੇ?
ਨਹੀਂ, ਐਮਡੀ ਨਿਰਮਲਜੀਤ ਸਿੰਘ ਗਿੱਲ, ਮੈਂ ਉੱਥੇ ਮੁਲਾਜ਼ਮ ਸੀਗਾ।
ਪਰ ਉਹ ਕਹਿੰਦੇ ਸਾਡੇ ਕੋਲ ਇਹਨੇ ਦਫ਼ਤਰ ਕਿਰਾਏ ਤੇ ਲਿਆ ਹੋਇਆ ਸੀ, ਤੁਸੀਂ ਤੇ ਤੁਹਾਡੀ ਜਿਹੜੀ ਮਹਿਲਾ ਮਿੱਤਰ ਹੈ।
ਨਹੀਂ, ਉਹਦੀ ਵਾਈਫ ਦੇ ਨਾਂ ਤੇ ਬਿਲਡਿੰਗ ਆ ਮਨਪ੍ਰੀਤ ਕੌਰ ਦੇ, ਤੇ ਉਹਨਾਂ ਨੇ ਆਪ ਉਹ ਸਾਰਾ ਆਪ ਫਾਰਮ ਬਣਾਉਂਦੇ ਸੀਗੇ ਔਰ ਮੁਲਾਜ਼ਮਾਂ ਦੇ ਖਾਤੇ ਖੁਲਾਏ ਸੀ।
ਹੂੰ ਹੂੰ ਹੂੰ
ਉਹਨਾਂ ਦੇ ਵਿੱਚੋਂ ਪੈਸੇ ਕੱਢ ਕੇ ਕ੍ਰਿਪਟੋ ਕਰੰਸੀ 'ਚ ਪਾ ਕੇ ਥਾਈਲੈਂਡ ਵਿੱਚ ਉਹਨਾਂ ਨੇ ਅਪਾਰਟਮੈਂਟ ਲਏ ਉੱਥੇ।
ਹੂੰ ਪਰ ਉਹ ਕਹਿੰਦੇ ਸਾਰੇ ਪੈਸੇ ਆ, ਕਹਿੰਦੇ ਤੁਸੀਂ ਦੋਨੇ, ਤੂੰ ਤੇ ਅੰਮ੍ਰਿਤਪਾਲ ਹੈਰੀ ਤੇ ਤੁਹਾਡੀ ਮਹਿਲਾ ਮਿੱਤਰ ਲੈ ਗਏ।
ਨਹੀਂ ਨਹੀਂ, ਇਹ ਬਿਲਕੁਲ ਝੂਠ ਹੈ।
ਹੂੰ
ਸੁਖਚੈਨ ਸਿੰਘ ਦੁੰਨੇਕਾ, ਨਿਰਮਲ, ਉਹਦੀ ਵਾਈਫ ਮਨਪ੍ਰੀਤ ਤੇ ਉਹਦੀ ਬੇਟੀ ਜਸ਼ਨ, ਉਹ ਸੌਫਟਵੇਅਰ ਜਾਲੀ ਬਣਾਉਂਦੀ ਸੀਗੀ, ਸਿਟੀ ਯੂਨੀਵਰਸਿਟੀ 'ਚ ਪੜ੍ਹਦੀ ਸੀਗੀ।
ਹੂੰ ਹੂੰ ਹੂੰ
ਇਹਨਾਂ ਸਾਰਿਆਂ ਦੀ ਮਿਲੀ ਭੁਗਤ ਸੀਗੀ। ਕਿਰਨਪ੍ਰੀਤ ਕੌਰ ਵੀ ਸੀ ਵਿੱਚ ਤਲਵੰਡੀ ਭਾਈ ਤੋਂ।
ਹੂੰ ਅਹ ਨਹੀਂ, ਤੁਹਾਨੂੰ ਜਦੋਂ ਤੁਸੀਂ ਭੱਜਣ ਲੱਗੇ ਸੀਗੇ ਪਹਿਲੀ ਵਾਰ, ਤੁਹਾਨੂੰ ਤੁਸੀਂ ਕਹਿੰਦੇ ਏਅਰਪੋਰਟ ਤੇ ਗਏ ਸੀ, ਕੌਣ ਕੌਣ ਗਿਆ ਸੀ ਤੁਹਾਨੂੰ ਛੱਡਣ, ਕੌਣ ਗਿਆ ਸੀ?
ਨਿਰਮਲਜੀਤ ਤੇ ਗੁਰਵਿੰਦਰ ਤੇ ਸੁਖਚੈਨ।
ਹੂੰ ਇਹ ਤੁਸੀਂ ਦੇਖ ਸਕਦੇ ਹੋ ਦੋਸ਼ੀ ਦੀਆਂ ਤਸਵੀਰਾਂ ਨੇ। ਕਹਿੰਦਾ ਜਿਹੜਾ ਐਮਡੀ ਸੀ ਨਿਰਮਲਜੀਤ, ਭਾਵੇਂ ਉਹ ਕਹਿੰਦਾ ਮੈਂ ਬਿਲਡਿੰਗ ਕਿਰਾਏ ਤੇ ਦਿੱਤੀ ਸੀ, ਪਰ ਮੁੱਖ ਦੋਸ਼ੀ ਉਹ ਸੀ ਜਿਹੜਾ ਪੈਸਾ ਲੈ ਕੇ ਆਪਣੇ ਮੁਲਾਜ਼ਮਾਂ ਦੇ ਅਕਾਊਂਟ ਦੇ ਵਿੱਚ ਪਾਉਂਦਾ ਸੀ। ਉਸ ਤੋਂ ਬਾਅਦ ਆਪ ਆਪਣੀ ਪਤਨੀ ਨਾਲ, ਆਪਣੀ ਲੜਕੀ ਦੇ ਨਾਲ ਰਲ ਮਿਲ ਕੇ ਠੱਗੀਆਂ ਲਾਉਂਦਾ ਸੀ। ਜਿਹੜੀ ਉਹਦੀ ਲੜਕੀ ਹੈ, ਇੱਕ ਦੱਸਿਆ ਇਹਨੇ ਕਿ ਉਹ ਸ- ਖੁਦ ਜਿਹੜੀ ਜਾਲੀ ਸੌਫਟਵੇਅਰ ਤਿਆਰ ਕਰਦੀ ਸੀ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀ।